ਘਰਾਂ ਦੇ ਵਿੱਚ ਅਸੀਂ ਹੁਣ ਖਲਿਆਰ ਤੇ ਧਵਾ ਧੋ ਕੇ ਤਰਪਾਲਾਂ ਪਾ ਕੇ ਉਹ ਆਪਾਂ ਵਾਹੁਣ ਵਾਸਤੇ ਤਾਂ ਨਹੀਂ, ਚਾਰ ਮਹੀਨੇ ਬਿਲਕੁਲ ਵਿਹਲੇ ਖੜੇ ਨੇ, ਟਰਾਲੀਆਂ ਵੀ ਖੜੀਆਂ ਨੇ, ਟਰੈਕਟਰ ਵੀ ਖੜੇ ਨੇ। ਸਿਰਫ ਪੰਜ ਚਾਰ ਹਜ਼ਾਰ ਦਾ ਤੇਲ ਮੱਚਣਾ ਹੈ, ਪੰਜ ਹਜ਼ਾਰ ਦਾ, ਦੋ ਹਜ਼ਾਰ ਦਾ ਇੱਕ ਪਾਸੇ ਦਾ, ਦੋ ਦਾ ਆਉਣ ਦਾ, ਦੋ ਦਾ ਜਾਣ ਦਾ, ਪੰਜ ਹਜ਼ਾਰ ਦਾ ਖਰਚਾ ਤੁਹਾਡੇ ਤੇ ਪਾਉਣਾ ਚਾਹੁੰਦੇ ਹੋ ਤੇ ਇੱਕ ਟਰੈਕਟਰ ਟਰਾਲੀ ਲੈ ਕੇ। ਕਿਉਂਕਿ ਮੈਂ ਇਹ ਗੱਲ ਕਿਉਂ ਕਹਿਣਾ, ਕਿਉਂਕਿ ਹਰ ਪਿੰਡ ਚੋਂ ਜੋ ਟਰੈਕਟਰ ਟਰਾਲੀ ਉਸ ਪਾਸੇ ਨੂੰ ਹੁਣ ਤੁਰ ਪੈਣਗੇ ਕਾਫਲਿਆਂ ਦੇ ਰੂਪ ਦੇ ਵਿੱਚ, ਤਾਂ ਇੱਕ ਵੇਵ ਬਣ ਜੂਗੀ, ਇੱਕ ਹਵਾ ਬਣ ਜੂਗੀ ਕਿ ਲੋਕ ਚੱਲ ਪਏ ਯਾਰ, ਦੁਬਾਰਾ ਅੰਦੋਲਨ ਵੱਡਾ ਹੋਣ ਲੱਗ ਪਿਆ, ਸਰਕਾਰਾਂ ਝੁਕ ਜਾਣਗੀਆਂ ਦੋਸਤੋ, ਸੀਆਈਡੀ ਦੀਆਂ ਰਿਪੋਰਟਾਂ ਚਲੀਆਂ ਜਾਣਗੀਆਂ। ਤਾਂ ਇਹ ਬੇਨਤੀ ਹੈ ਕਿ ਜਿੰਨਾ ਵੀਰਾਂ ਕੋਲੇ ਟਰੈਕਟਰ ਟਰਾਲੀਆਂ ਹੈ ਨਹੀਂ ਉਹ ਹੱਥ ਖੜੇ ਕਰ ਦਿਓ, ਜਿੰਨਾ ਕੋਲੇ ਹੈ ਨਹੀਂ। ਇੱਕ, ਦੋ, ਸੋ ਦੋ ਵੀਰਾਂ ਨੇ ਹੱਥ ਖੜੇ ਕੀਤੇ ਕਿ ਟਰੈਕਟਰ ਟਰਾਲੀਆਂ ਨਹੀਂ, ਉਹਨਾਂ ਨੂੰ ਤਾਂ ਮੈਂ ਕੁਝ ਨਹੀਂ ਕਹਿ ਸਕਦਾ। ਬਾਕੀਆਂ ਕੋਲੇ ਇੱਕ ਵੀ ਹੋਊਗਾ, ਦੋ ਵੀ ਹੋਣਗੇ, ਤਿੰਨ ਵੀ ਹੋਣਗੇ। ਤਰਪਾਲਾਂ ਪਾ ਕੇ ਘਰ 'ਚ ਵੀ ਖੜੇ ਤਾਂ ਉੱਥੇ ਵੀ ਤਰਪਾਲ ਪਾ ਕੇ ਢੱਕ ਲਿਓ ਜੋ, ਕੋਈ ਇਤਰਾਜ਼ ਨਹੀਂ, ਬੰਨ ਲਿਓ ਜੋ ਕਾਗਜ਼ ਜਿੰਨਾ ਮਰਜ਼ੀ ਪਾ ਲਿਓ ਜੋ। ਇੱਕ ਟਰੈਕਟਰ ਕੋਈ ਬੰਦਾ ਹੱਥ ਖੜਾ ਕਰੋ ਕਿ ਅਸੀਂ ਟਰੈਕਟਰ ਦੇਵਾਂਗੇ, ਜੇ ਪ੍ਰਧਾਨ ਨੂੰ ਸੱਚੇ ਦਿਲੋਂ ਪਿਆਰ ਕਰਦੇ ਹੋ ਗੁਰਦੁਆਰੇ ਦੇ ਵਿੱਚ। ਤੇ ਜੇ ਕੱਲੀਆਂ ਅਸੀਂ ਮਗਰਮੱਛ ਦੇ ਹੰਝੂ ਵਿਹਾਉਣੇ ਆ ਜਾਂ ਸਵਾਦ ਲੈਣਾ ਤੜਕੇ ਉੱਠ ਕੇ ਪ੍ਰਧਾਨ ਮਰ ਗਿਆ ਕਿ ਜਿਉਂਦਾ ਤੇ ਕਿੱਦੇ ਮਰੂਗਾ, ਆਪਾਂ ਸੰਸਕਾਰ ਤੇ ਵੀ ਚੱਲਾਂਗੇ ਤੇ ਭੋਗ ਤੇ ਵੀ ਜਾਵਾਂਗੇ ਤੇ ਪ੍ਰਧਾਨ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਆਪਾਂ ਨਾਰੇ ਲਾਵਾਂਗੇ, ਲੱਗਦੇ ਵੀ ਆ ਤੇ ਲਾਵਾਂਗੇ ਵੀ। ਫਿਰ ਹੱਥ ਖੜਾ ਨਾ ਕਰਿਓ ਜੇ ਕੋਈ ਵੀ, ਜਿਹੜਾ ਬੰਦੇ ਨੂੰ ਪਿਆਰ ਆ ਉਹ ਹੱਥ ਖੜਾ ਕਰੇ, ਜਿਹਦੇ ਕੋਲੇ ਹੈ ਨਹੀਂ ਉਹਨੂੰ ਤਾਂ ਆਪਾਂ ਕਹਿਣਾ ਹੀ ਨਹੀਂ।
ਕਿਸੇ ਕੋਲੇ ਬਾਈ ਦੋ ਦੋ ਤਿੰਨ ਤਿੰਨ ਵੀ ਹੋਣਗੇ।
ਸ਼ਾਬਾਸ਼, ਤੁਹਾਡੇ ਕੋਲੇ ਵੀ ਇੱਕ, ਦੋ, ਤਿੰਨ।
ਬਾਈਕ।
ਸੁਣੋ ਇੱਕ ਮਿੰਟ, ਜੇ ਬਾਈ ਨੇ ਪਹਿਲਾਂ ਭੇਜਿਆ ਤਾਂ ਧੰਨਵਾਦੀ ਆ। ਤਿੰਨ ਬੰਦਿਆਂ ਨੇ ਹੱਥ ਖੜੇ ਕੀਤੇ ਨੇ ਮੇਰੇ ਵੀਰ। ਇੱਕ ਕੀ ਨਾ ਬਾਈ ਤੇਰਾ? ਹੈਲੋ, ਚਿੱਟੀ ਪੱਗ ਵਾਲੇ, ਕੀ ਨਾਮ ਤੁਹਾਡਾ? ਹੱਥ ਖੜਾ ਕਰਿਆ ਸੀ ਨਾ ਤੁਸੀਂ? ਸੁਣਿਓ ਗੱਲ ਮੇਰੀ ਇੱਕ ਲਾਸਟ। ਟਰੈਕਟਰ ਮੰਗਣਾ ਇੱਕ, ਬੰਦੇ ਤਿੰਨਾਂ ਨੇ ਹੱਥ ਖੜੇ ਕਰ ਦਿੱਤਾ, ਉਸ ਬੰਦੇ ਦਾ ਟਰੈਕਟਰ ਪਹਿਲਾਂ ਗਿਆ, ਉਹਨੂੰ ਤਾਂ ਮੈਂ ਰਿਜੈਕਟ ਕਰਦਾ ਵੀ ਉਹਦਾ ਤਾਂ ਦੂਜਾ ਨਹੀਂ ਲਿਜਾ ਸਕਦੇ, ਕਿਉਂਕਿ ਐਡੀ ਕੀ ਜ਼ਮੀਰ ਤਾਂ ਤੁਹਾਡੀ ਵੀ ਹੈਗੀ ਆ ਨਾ ਵੀ ਇੱਕ ਬੰਦਾ ਹੀ ਸਾਰਾ ਕੁਝ ਭੇਜੀ ਜਾਵੇ। ਤੇ ਸਾਡੀ ਵੀ ਜ਼ਮੀਰ ਕਹਿੰਦੀ ਆ ਵੀ ਭਾਵੇਂ ਟਰੈਕਟਰ ਜਾਵੇ ਜਾਂ ਨਾ ਜਾਵੇ, ਇਹਦਾ ਟਰੈਕਟਰ ਤਾਂ ਅਸੀਂ ਲੈ ਕੇ ਨਹੀਂ ਜਾਣਾ। ਤੇ ਤੁਹਾਡੇ ਦੋਹਾਂ ਦੇ ਵਿੱਚੋਂ ਜਿਹਦੇ ਕੋਲੇ ਜ਼ਮੀਨ ਵੱਧ ਆ ਉਹਦਾ ਟਰੈਕਟਰ ਲੈ ਕੇ ਜਾਊਂਗਾ। ਮੈਨੂੰ ਨਹੀਂ ਪਤਾ ਤੇਰੇ ਕੋਲੇ ਆ ਕਿਹਦੇ ਕੋਲੇ ਆ, ਕਿਹਦੇ ਕੋਲੇ ਵੱਧ ਆ।
ਟਰੈਕਟਰ ਲੈ ਜਾਵਾਂਗੇ ਜ਼ਮੀਨ ਦਾ।
ਨਹੀਂ ਫੇਰ ਵੀ ਦੇਖੋ ਪਤਾ ਕੀ ਆ, ਕਿਉਂ?
ਨਹੀਂ ਨਹੀਂ,
ਕਿਉਂਕਿ ਗਰੀਬ ਆ ਜਿਹੜਾ ਉਹ ਤਾਂ ਸਭ ਕੁਝ ਕਰਨ ਲਈ ਤਿਆਰ ਆ, ਪਰ ਜਿਹਦੇ ਕੋਲੇ ਜ਼ਿਆਦੇ ਹੁੰਦੀ ਆ ਉਹ ਮਤਲਬ ਜ਼ਿਆਦੇ, ਹੁਣ ਸ਼ਬਦ ਚੰਗਾ ਨਹੀਂ ਗਾ, ਤਾਂ ਸਾਡਾ ਫਰਜ਼ ਬਣਦਾ ਹੈ ਜਿਹਦੇ ਕੋਲੇ ਤੁਹਾਡੇ ਚੋਂ ਜੋ ਤੇਰੇ ਕੋਲ ਕਿੰਨੀ ਆ?
ਕੋਈ ਨਹੀਂ ਲੈ ਜਾਂਗੇ, ਜ਼ਮੀਨ ਇੱਕੋ ਹੀ ਹੈ ਸਾਡੇ ਕੋਲ।
ਨਹੀਂ ਨਹੀਂ ਇੱਕੋ ਜੀ ਆ, ਇਹ ਤਾਂ ਟਾਈ ਹੋ ਗਈ ਫਿਰ। ਚਲੋ ਤੁਸੀਂ ਰਾਇ ਕਰ ਲਿਓ ਜੋ, ਦੋਨਾਂ ਦਾ ਹੀ ਧੰਨਵਾਦ ਆ ਤੁਹਾਡੇ ਦੋਨਾਂ ਦੇ ਟਰੈਕਟਰ ਸਾਡੇ ਕੋਲੇ ਆ ਗਏ, ਜਾਣਾ ਤਾਂ ਇੱਕ ਨਹੀਂ ਆ, ਇੱਕ ਜਣਾ ਕਰ ਲਿਓ ਜੋ।
ਚਲੋ ਇੱਕ ਟਰੈ- ਇੱਕ ਜਣਾ ਟਰੈਕਟਰ ਕਰ ਲਿਓ, ਇੱਕ ਟਰਾਲੀ ਕਰ ਲਿਓ, ਇੱਕੋ ਜਿਹਾ ਹੋ ਜਾਊਗਾ।
ਤੇ ਅਗਲਾ ਸਵਾਲ ਹੈ ਇੱਕ ਟਰਾਲੀ, ਜੇ ਟਰਾਲਾ ਹੈ ਤਾਂ ਠੀਕ ਆ, ਹੁਣ ਟਰਾਲੀ ਕਿਹਦੇ ਕੋਲੇ ਹੈ ਨਹੀਂ?
ਕਿਹੜਾ ਬੰਦਾ ਟਰਾਲੀ ਨਹੀਂ ਕਰਦਾ? ਦੇਖੋ ਬੰਦਾ ਉਹ ਵੀ ਵਿਚਾਰਾ, ਮਤਲਬ ਇਹ ਨਾ ਹੋਵੇ ਵੀ ਲੋੜਵੰਦ ਹੋਵੇ। ਮੈਂ ਤੁਹਾਨੂੰ ਫੇਰ ਕਹਿਣਾ, ਮੈਨੂੰ ਮੈਂ ਵਾਰ-ਵਾਰ ਕਹਿਣਾ ਕਿ ਜਿਹੜਾ ਬੰਦਾ ਸਹਿੰਦਾ ਭਾਰ ਉਹਦੇ ਤੇ ਪਾਓ, ਉਹਦਾ ਸੰਦ ਲੈ ਕੇ ਚੱਲੋ ਜਿਹਦੇ ਕੋਲੇ ਕੋਈ ਪੰਜ ਦਸ ਵੀਹ ਕਿੱਲੇ ਹੈਗੇ ਨੇ। ਐਵੇਂ ਦੋ ਕਿੱਲਿਆਂ ਵਾਲੀ ਟਰਾਲੀ ਲੈ ਕੇ ਜਾਣਾ ਠੀਕ ਆ, ਉਹਦੀ ਅਸੀਂ ਕਦਰ ਕਰਦੇ ਹਾਂ, ਉਹਦੀ ਜਿਹੜੀ ਮਤਲਬ ਅੰਦਰ ਦੀ ਹਮਦਰਦੀ ਆ। ਤਾਂ ਯਾਰ ਵੱਡਿਆਂ ਨੂੰ ਪਹਿਲਾਂ ਮੂਹਰੇ ਕਰਨ ਹੋਣਾ ਚਾਹੀਦਾ, ਕਿਉਂਕਿ ਮੈਂ ਇਸ ਕਰਕੇ ਵੱਡੇ ਜਿਹੜੇ ਨੇ ਨਾ ਸਾਡੇ ਚਾਲੀ ਪੰਜਾਹ ਕਿੱਲੇ ਵਾਲੇ, ਮਾਫ ਕਰਨਾ ਕੋਈ ਬੈਠਾ ਵੀ ਹੁੰਦੇ ਕਈ ਵਾਰੀ, ਉਹ ਬੰਦੇ ਬਹੁਤ ਘੱਟ ਸਾਨੂੰ ਉੱਥੇ ਦਿੰਦੇ ਆ। ਇੱਕ ਚਾਲੀ ਕਿੱਲਿਆਂ ਵਾਲਾ ਤੁਰ ਪਏ ਨਾ, ਗੁਰਲਾਲ ਹੈ ਭੁੱਲਰਾਂ ਦੇ ਵਿੱਚ, ਜਾਣਦੇ ਹੋ ਗੁਰਲਾਲ ਸਿੰਘ ਨੂੰ?
ਗੁਰਲਾਲ ਸਿੰਘ ਸ- ਸਰਪੰਚ ਹੈ ਜਿਹੜਾ ਮੌਜੂਦਾ।
ਮੇਰਾ ਖਿਆਲ ਸੌ ਕਿੱਲੇ ਤੋਂ ਵੱਧ ਜ਼ਮੀਨ ਹੋਣੀ ਉਹਦੇ ਕੋਲੇ, ਸਵਾ ਸੌ ਕਿੱਲਾ ਜ਼ਮੀਨ ਦਾ ਨਾ। ਜਦੋਂ ਆਪਾਂ ਦਿੱਲੀ ਅੰਦੋਲਨ ਤੇ ਗਏ, ਮੈਂ ਉਦੋਂ ਨਵਾਂ ਨਵਾਂ ਜਥੇਬੰਦੀ 'ਚ ਰਲਿਆ ਸੀ, ਤੇ ਜਦੋਂ ਉਹ ਅਸੀਂ ਭੁੱਲਰਾਂ ਦੇ ਕੋਲੇ ਖੜ ਕੇ ਤੇ ਲੁਹਾਰੇ ਟਰੈਕਟਰ ਇਕੱਠੇ ਕਰਨ ਲੱਗ ਗਏ, ਤਾਂ ਉਹਨੇ ਲਿਆ ਕੇ ਕੋਲੇ ਵੈਨ ਖਲਿਆਰਤੀ, ਸਕੂਲ ਵਾਲੀ ਵੈਨ, ਸਾਰੀਆਂ ਸੀਟਾਂ ਕੱਢੀਆਂ ਸੀ, ਗੱਦੇ ਲੱਗੇ ਸੀ। ਤੇ ਮੈਂ ਉੱਥੇ ਝਾਕਿਆ, ਮੈਂ ਕਿਹਾ ਯਾਰ ਇਹ ਤਾਂ ਗੁਰਲਾਲ ਹੈ। ਮੈਂ ਹੈਰਾਨ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ, ਗੁਰਲਾਲ ਬਾਈ ਤੂੰ ਵੀ ਚੱਲਿਆ? ਆਂਹਦਾ ਮੈਂ ਵੀ ਚੱਲਿਆ। ਪਹਿਲੀ ਵਾਰੀ ਮੈਨੂੰ ਇੰਨੀ ਖੁਸ਼ੀ ਹੋਈ ਕਿ ਸੌ ਸਵਾ ਸੌ ਕਿੱਲੇ ਵਾਲਾ ਚੱਲਿਆ, ਨਹੀਂ ਤਾਂ ਬਾਈ ਦੋ ਢਾਈ ਕਿੱਲਿਆਂ ਵਾਲੇ ਢੂਹੀ ਰੜਾਉਂਦੇ ਆ ਜਿਹੜੇ ਵੱਡੇ ਆ। ਉਹ ਕੌੜੀ ਆ ਸੱਚ, ਗੁੱਸਾ ਨਾ ਕਰਿਓ, ਸੱਚ ਹੈ ਇਹ। ਤਾਂ ਧੰਨਵਾਦ ਆ ਦੋਸਤੋ, ਉਸ ਵੀਰ ਦੀ ਟਰਾਲੀ ਜੇ ਉਹਦੇ ਕੋਲੇ ਹੈਗੀ ਪਹੁੰਚ ਤਾਂ ਜ਼ਰੂਰ ਲੈ ਕੇ ਜਾਓ, ਨਹੀਂ ਤਾਂ ਕੋਈ ਵੱਡਾ ਵੀਰ ਜ਼ਰੂਰ ਹਾਂ ਕਰੋਗੇ ਯਾਰ ਉਹਦੀ ਰੋਕ ਲਓ, ਮੈਨੂੰ ਨਹੀਂ ਪਤਾ ਕਿੰਨਾ ਕੁ ਹੈ। ਟਰੈਕਟਰਾਂ ਨੂੰ ਦੋਵਾਂ ਨੇ ਹਾਂ ਕਰਤੀ, ਟਰਾਲੀ ਨੂੰ ਹਾਂ ਕਰਤੀ। ਹੁਣ ਜਿਹੜੇ ਬਾਕੀ ਰਹਿ ਗਏ ਉਹ ਵੀ ਕੋਈ ਸੇਵਾ ਕਰੋ।
ਆਜੋ ਜੀ, ਆਉਂਦੇ ਮੈਦਾਨ 'ਚ, ਸਾਰਾ ਕੁਝ ਲੈ ਚੱਲਾਂਗੇ,
ਟਰੈਕਟਰ ਟਰਾਲੀ ਤਾਂ ਦੇਤੀ, ਤਾਂ ਹੁਣ ਤੁਸੀਂ ਕੀ
ਸਰੀਰ ਲੈ ਚੱਲਿਓ ਕੱਲਾ।
ਵਧੀਆ ਵਧੀਆ ਬਾਈ, ਆ ਬਹੁਤ ਵਧੀਆ।
ਆਦੇ ਆ?
ਸਰੀਰ ਲੈ ਕੇ ਜਾਣਾ ਹੀ ਇਕੱਲਾ ਨਾ।
ਕਹਿੰਦਾ ਸਰੀਰ ਲੈ ਕੇ ਚੱਲਣਾ।
ਮੈਂ ਸਰੀਰ ਦੀ ਗੱਲ ਹੀ ਕਰਦਾ ਕਿ ਬਾਕੀ ਤਾਂ ਸਾਰੇ ਹਾਜ਼ਰੀ ਭਰਨਗੇ ਨਾ। ਮੈਂ ਇਹੀ ਸੋਚ ਲੈਣਾ ਵੀ ਤਿੰਨ ਬੰਦੇ ਛੱਡ ਦਿਓ, ਇਹ ਨਾ ਜਾਣ ਤਿੰਨੇ, ਬਾਕੀ ਸਾਰੇ ਜਾਣਗੇ। ਹੱਥ ਖੜੇ ਕਰੋ, ਕਿਹੜੇ ਕਿਹੜੇ ਜਾਣਗੇ ਫਿਰ? ਇੱਕ, ਦੋ, ਤਿੰਨ, ਗਿਣਤੀ ਤੋਂ ਬਾਹਰ ਹੋ ਗਏ।
ਸਾਰੇ ਜਾਣ।
ਧੰਨਵਾਦ ਆ ਯਾਰ ਤੁਹਾਡਾ ਦੋਸਤੋ, ਮੈਂ ਹੁਣ ਤੋਂ ਅਗਲੀ ਗੱਲ ਨਹੀਂ ਕਰਦਾ। ਇਹਦਾ ਮਤਲਬ ਅਸੀਂ ਸਾਰੇ ਜ਼ਮੀਨਾਂ ਵਾਲੇ ਵੀ ਆ ਤੇ ਜ਼ਮੀਰਾਂ ਵਾਲੇ ਵੀ ਆ। ਇੱਕ ਪਿੰਡ 'ਚ ਅਸੀਂ ਤੜਕੇ ਕਹਿਣ ਲੱਗੇ, ਕਿਸੇ ਨੇ ਹੱਥ ਖੜਾ ਨਾ ਕੀਤਾ। ਮੈਂ ਆ ਜ਼ਮੀਰ ਦੀ ਗੱਲ ਕਹਿਣੀ ਸੀ ਤੇ ਫਿਰ ਮੇਰੀ ਹਿੰਮਤ ਨਾ ਪਈ। ਮੈਂ ਕਿਹਾ ਯਾਰ ਕਈ ਵਾਰੀ ਕੋਈ ਬੰਦਾ ਗੁੱਸਾ ਹੀ ਕਰ ਜਾਂਦਾ ਵੀ ਯਾਰ ਸਾਨੂੰ ਤੁਸੀਂ ਤਾਨਾ ਮਾਰਿਆ, ਮਿਹਣਾ ਮਾਰਿਆ। ਮੈਂ ਚੁੱਪ ਰਿਹਾ। ਇੱਕ ਪਿੰਡ ਦਾ ਬੰਦਾ ਆਇਆ, ਉਹ ਕਹਿੰਦਾ ਬਾਈ ਇਹਨਾਂ ਕੋਲੇ ਜ਼ਮੀਰਾਂ ਹੈ ਨਹੀਂ, ਜ਼ਮੀਨਾਂ ਤਾਂ ਹੈਗੀਆਂ। ਜਦੋਂ ਉਹਨੇ ਆਹ ਗੱਲ ਕਹੀ, ਮੈਂ ਕਿਹਾ ਇਹ ਮੈਂ ਕਹਿਣੀ ਸੀ, ਮੇਰੇ ਮੂੰਹ ਦੀ ਗੱਲ ਤੂੰ ਕਹਿਤੀ, ਤੇਰਾ ਗੁੱਸਾ ਕਰੂ ਜਾਂ ਨਾ ਕਰੂ ਮੈਨੂੰ ਨਹੀਂ ਪਤਾ। ਤੇ ਨਾਲ ਦੀ ਨਾਲ ਹੌਲੀ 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 ਉੱਠਣੇ ਸ਼ੁਰੂ ਹੋ ਗਏ, ਬਾਰਾਂ ਬੰਦੇ ਨੇ ਹੱਥ ਖੜੇ ਕਰਤੇ। ਪਰ ਤੁਹਾਡਾ ਪਿੰਡ ਪਹਿਲਾ ਹੈ ਜਿਹਨੇ ਸਭ ਤੋਂ ਵੱਧ ਹੱਥ ਖੜੇ ਕੀਤੇ ਆ। ਮੈਂ ਸਾਰਿਆਂ ਦਾ ਵੀਰੋ ਧੰਨਵਾਦੀ ਹਾਂ। ਸਮਾਂ ਬਹੁਤ ਹੋ ਗਿਆ, ਇੱਕ ਵਾਰੀ ਤਹਿ ਦਿਲ ਤੋਂ ਧੰਨਵਾਦ। ਇੱਕ ਟਰਾਲੀ ਪਹਿਲਾਂ ਖੜੀ ਆ, ਦੂਜੀ ਦੀ ਤੁਸੀਂ ਤਿਆਰੀ ਕਰੋਗੇ। ਪਰ ਲਾਸਟ ਬੇਨਤੀ ਮੈਂ ਇਹ ਕਰੂੰਗਾ ਕਿ ਟਿੰਡਾ ਬੰਨ੍ਹਦੇ ਵਾਰੀ ਨਾ ਗਵਾ ਦਿਓ ਜੀ। ਸਵੇਰੇ ਚੱਲਾਂਗੇ, ਪਰਸੋਂ ਚੱਲਾਂਗੇ।
ਭਗਤ ਕਬੀਰ ਦਾ ਸ਼ਲੋਕ ਹੈ ਨਾ, ਆਜ ਕਰੇ ਕਾਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ, ਪਲ ਮੇ ਪਰਲੋ ਹੋਏਗੀ, ਬਹੁਰੀ ਕਰੇਗਾ ਕਬ। ਪਤਾ ਨਹੀਂ ਕਿਹੜੀ ਘਟਨਾ ਕਦੋਂ ਵਾਪਰ ਜਾਵੇ, ਕਦੋਂ ਸਾਡੇ ਤੇ ਉੱਥੇ ਪ੍ਰਸ਼ਾਸਨ ਹੈਵੀ ਹੋ ਕੇ ਸਾਨੂੰ ਉਠਾ ਦੇਵੇ, ਕਦੋਂ ਪ੍ਰਧਾਨ ਜੀ ਨਾਲ ਕੋਈ ਗੱਲ ਵਾਪਰ ਜੇ। ਸੋ ਸਾਰਾ ਕੁਝ ਵਾਪਰਨ ਤੋਂ ਪਹਿਲਾਂ ਤੁਸੀਂ ਘੱਟੋ ਘੱਟ ਕੱਲ੍ਹ ਨੂੰ ਨੌ ਦਸ ਵਜੇ ਤੱਕ ਆਪਦਾ ਟਰੈਕਟਰ ਟਰਾਲੀ ਤਿਆਰ ਕਰਕੇ ਵਹੀਰਾਂ ਘੱਤ ਦਿਓ, ਦਸ ਬੰਦੇ ਪੰਜ ਬਿਠਾ ਲਓ ਨਾਲ ਆਪਦੇ ਤੇ ਉਧਰਲੇ ਪਾਸੇ ਨੂੰ ਚੱਲੋ। ਜੇ ਤੁਹਾਡੇ ਕੋਲੇ ਫੰਡ ਹੈਗਾ, ਕਿੰਨਾ ਕੁ ਫੰਡ ਪਿਆ ਜੀ? ਜੇ ਫੰਡ ਹੈਗਾ ਤਾਂ ਠੀਕ ਹੈ, ਨਹੀਂ ਤਾਂ ਜਿਵੇਂ ਤੁਸੀਂ ਹੱਥ ਖੜੇ ਕੀਤੇ ਮੈਨੂੰ ਕਹਿਣ ਦੀ ਲੋੜ ਨਹੀਂ ਪੈਣੀ, ਸਾਰੇ ਜਾਣੇ ਫੰਡ ਦੇਣਗੇ।
ਪੰਜ ਵੀ ਹੋ ਜੂਗਾ ਜੀ।
ਦੂਜੀ ਬੇਨਤੀ, ਸਰਪੰਚ ਸਾਹਿਬ ਆਏ ਇੱਥੇ?
ਨਹੀਂ।
ਕੋਈ ਮੈਂਬਰ ਸਾਹਿਬ ਇੱਥੇ ਹੋਵੇ?
ਆ ਬੈਠੇ
ਮੈਂਬਰ ਸਾਹਿਬ।
ਦੋ ਮੈਂਬਰ ਬੈਠੇ ਆ, ਧੰਨਵਾਦ ਆ ਜੇ ਮੈਂਬਰ ਆਏ ਸੀ, ਪੰਚਾਇਤ ਦਾ ਵੀ ਧੰਨਵਾਦ ਕਰਦੇ ਆ। ਮੈਂ ਇਹ ਗੱਲ ਕਰਦਾ ਕਿ ਇਹ ਅੰਦੋਲਨ ਪੰਜ ਸੱਤ ਦਾ ਕਿਸਾਨਾਂ ਦਾ ਨਹੀਂ ਆ, ਇਹ ਘਰ ਘਰ ਦਾ ਅੰਦੋਲਨ ਹੈ। ਤੁਸੀਂ ਪੰਚਾਇਤ ਦੇ ਚੁਣੇ ਹੋਏ ਨੁਮਾਇੰਦੇ ਹੋ, ਤੁਸੀਂ ਕਿਹੜੀ ਪਾਰਟੀ 'ਚ ਤੁਹਾਨੂੰ ਪਤਾ, ਮੈਨੂੰ ਨਹੀਂ ਪਤਾ, ਪੋਲੀਟੀਕਲ ਪਾਰਟੀ ਦੇ ਜਿਹੜੇ ਵੀ ਹੈਗੇ, ਪਰ ਅੱਜ ਅਸੀਂ ਸਾਰੇ ਇੱਥੇ ਕਿਸਾਨ ਬੈਠੇ ਆ। ਹੋ ਸਕੇ ਤਾਂ ਘਰਾਂ ਤੋਂ ਝੰਡੇ ਲਾਹ ਦਿਓ, ਪਾਰਟੀਆਂ ਨਾਲ ਜੰਮ ਜੰਮ ਕੇ ਜਾਓ, ਪਰ ਕਿਸਾਨੀ ਦਾ ਝੰਡਾ ਲਾ ਕੇ ਪਹਿਲਾਂ ਕਿਸਾਨੀ ਦਾ ਸੋਚੋ, ਉਸ ਤੋਂ ਬਾਅਦ ਦੂਜਾ ਸੋਚੋ। ਤੁਸੀਂ ਚੁਣਿਆ, ਧੰਨਵਾਦ ਆ ਤੁਹਾਡਾ, ਪਰ ਇੱਕ ਗੱਲ, ਨਾ ਵੀ ਝੰਡੇ ਲਾਓ ਤਾਂ ਕੋਈ ਨਹੀਂ, ਝੰਡੇ ਲਾਈ ਰੱਖੋ, ਸਾਡੇ ਆਗੂ ਨਾ ਲਾਉਣ, ਕਈ ਵਾਰੀ ਉੱਥੇ ਦਫੇੜ ਬਣ ਜਾਂਦਾ। ਪਰ ਤੁਸੀਂ ਇੱਕ ਗੱਲ ਕਰੋ ਕਿ ਆਪਦੇ ਆਪਦੇ ਵਾਰਡ ਦੇ ਵਿੱਚੋਂ ਦੋ ਦੋ ਬੰਦੇ ਹਫ਼ਤੇ ਬਾਅਦ ਜ਼ਰੂਰ ਕੱਢ ਕੇ ਦੇਵੇ ਹਰੇਕ ਮੈਂਬਰ, ਜਾਂ ਬਾਹਲੇ ਨਹੀਂ ਨਾ, ਕਿਉਂਕਿ ਆਪਾਂ ਬੰਦੇ ਭੇਜ ਦਿਆਂਗੇ ਅੱਜ ਚੱਕ ਕੇ, ਅਗਲੀ ਵਾਰੀ ਨੂੰ ਸਾਰੇ ਬੰਦੇ ਆਪਦੇ ਘਰਾਂ ਦੇ ਵਿੱਚ ਠੰਡ ਪੈਂਦੀ ਹੈ, ਯਾਰ ਆਪਾਂ ਕੀ ਕਰਾਂਗੇ, ਆਪਾਂ ਕੀ ਕਰਾਂਗੇ, ਬੁੜੀਆਂ ਵੀ ਕਹਿਣ ਲੱਗਦੀਆਂ ਉਹ ਨਹੀਂ ਗਿਆ, ਆਹ ਨਹੀਂ ਗਿਆ। ਤਾਂ ਜ਼ਿੰਮੇਵਾਰੀ ਲੈ ਲਓ, ਤਾਂ ਦੋ ਦੋ ਬੰਦੇ ਹਰੇਕ ਵਾਰਡ ਚੋਂ ਕੱਢਾਂਗੇ, ਸੱਤ ਅੱਠ ਵਾਰਡ ਤੁਹਾਡੇ ਹੋਣਗੇ ਤਾਂ ਪੰਦਰਾਂ ਸੋਲਾਂ ਬੰਦੇ ਨਿਕਲ ਸਕਦੇ ਆ। ਕੱਢੋਗੇ ਸਾਰੇ ਜੀ? ਮੈਂਬਰ ਸਾਹਿਬ ਠੀਕ ਹੈ ਜੀ? ਸੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।
ਤਾਂ ਹੀ ਤਾਂ ਕਈਆਂ ਦੇ ਘਰੋਂ ਪ੍ਰਧਾਨ ਜੀ ਫੋਨ ਆਉਣ ਲੱਗ ਜਾਂਦੇ ਵੀ ਤੈਨੂੰ ਇਕੱਲੇ ਨੂੰ ਐਮਐਸਪੀ ਮਿਲੀ, ਕਿਉਂ ਮੌਤ ਵਿੱਢੀ ਹੈ ਤੁਸੀਂ?
ਮੈਂ ਬਿਲਕੁਲ ਬਿਲਕੁਲ, ਤਾਂ ਇਹ ਆਪਾਂ ਇਕੱਲੇ ਤੇ ਭਾਰ ਨਹੀਂ ਪਾਉਣਾ, ਸਾਰਿਆਂ ਨੇ ਵੰਡ ਕੇ ਭਰ ਲੈ ਭਾਰ ਲੈਣਾ। ਸੌ ਜਾਣੇ ਦੀ ਲੱਕੜੀ, ਇੱਕ ਜਾਣੇ ਦਾ ਬੋਝ, ਸਾਰੇ ਜਾਣੇ ਵੰਡੋ। ਇੱਕ ਮਿੰਟ ਦੀ ਆਪਾਂ ਵੀਡੀਓ ਬਣਾਉਣੀ ਹੈ ਜੀ, ਇੱਥੇ ਮਾੜਾ ਇਕੱਠੇ ਹੋ ਜਾਓ।
ਮਾੜਾ ਖੜ ਜਾਓ, ਖੜ ਜਾਓ।
ਧੰਨਵਾਦ ਸਾਰਿਆਂ ਦਾ, ਵਾਹਿਗੁਰੂ।